ਕੀ ਹਾਲ ਹੈ ਬਈ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਬਈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਆਪਣੇ ਵਟਸਐਪ ਨੰਬਰ ਤੇ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਫਰੀ ਦੇ ਵਿੱਚ ਤੁਹਾਡੀ ਲਗਾ ਦੇਵਾਂਗੇ। ਤੇ ਮਸ਼ੀਨਰੀਆਂ ਦੀ ਕੱਲੀ ਕੱਲੀ ਕਰਕੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਹੁਣ ਪਹਿਲੀ ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਹੈ, Swift V D I diesel version ਪਹੁੰਚੀ ਹੈ ਜੀ। ਗੱਡੀ ਫਸਟ ਓਨਰ ਹੈ ਤੇ ਗੱਡੀ ਕੁੱਲ ਅੱਸੀ ਹਜ਼ਾਰ ਚੱਲੀ ਹੋਈ ਹੈ ਜੀ। ਵਧੀਆ ਗੱਡੀ ਹੈ ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ। ਗੱਡੀ ਖੜੀ ਹੈ ਸੁਨਾਮ ਏਰੀਆ 'ਚ। ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਹੈ ਤੇਰਾਂ ਮਾਡਲ, ਮਾਡਲ ਤੇਰਾਂ, ਕੰਡੀਸ਼ਨ ਆਲ ਓਕੇ ਹੈ ਜੀ। ਕਿਸੇ ਪਾਸੋਂ ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਕਿਸੇ ਪਾਸੋਂ ਲੱਗੀ ਨਹੀਂ। ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜੇ ਆਪਾਂ ਗੱਡੀ ਦੇ ਨੰਬਰ ਦੀ ਗੱਲ ਕਰੀਏ ਤਾਂ ਦਿੱਲੀ ਨੰਬਰ ਆਪਾਂ ਨੂੰ ਗੱਡੀ ਮਿਲੂਗੀ। ਟਾਇਰ ਵਧੀਆ ਨੇ, ਟਾਇਰਾਂ 'ਚ ਅਲਾਈ ਵਧੀਆ ਲੱਗੇ ਹੋਏ ਨੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਵਧੀਆ ਗੱਡੀ ਹੈ, ਸੋਹਣੀ ਸਾਫ ਸੁਥਰੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਅਠਾਨਵੇਂ ਸੱਤ ਸੌ ਸਤੱਤਰ ਤੇਈ ਦੋ ਸੌ ਚਾਰ ਮਾਲਕ ਦਾ ਨੰਬਰ ਹੈ। ਗੱਲਬਾਤ ਕਰਨੀ ਹੈ ਮਾਲਕ ਨਾਲ, ਤੁਸੀਂ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਣੇ ਕੋਲੇ ਗੱਡੀ ਪਹੁੰਚੀ ਹੈ ਜੀ ਮਾਰੂਤੀ ਅੱਠ ਸੌ। ਗੱਡੀ ਦਾ ਮਾਡਲ ਨੜਿਨਵੇਂ ਹੈ ਜੀ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਟੌਪ ਦੀ ਗੱਡੀ ਆ, ਟੌਪ ਦਾ ਰੇਟ ਹੈਗਾ, ਰੇਟ ਸਿਰਫ ਪੰਤਾਲੀ ਹਜ਼ਾਰ ਰੁਪਇਆ ਕੇ ਹੈਗਾ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਦੋ ਟਾਇਰ ਤਾਂ ਆਪਾਂ ਨੂੰ ਪੈਂਹਠ ਸੱਤਰ ਪੈਸੇ ਮਿਲ ਜਾਣਗੇ, ਦੋ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ। ਜਾ ਕੇ ਦੇਖਣੀ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਸੋਹਣੀ ਗੱਡੀ ਹੈ। ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਕਰ ਲਿਓ। ਨੜਿਨਵੇਂ ਨੌ ਸੌ ਇੱਕੀ ਇਕਤਾਲੀ ਨੌ ਸੌ ਬਿਆਸੀ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ। ਅੱਗੇ ਹੋਰ ਵੀ ਮਸ਼ੀਨਰੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਸਭ ਤੋਂ ਪਹਿਲਾਂ ਨੰਬਰ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਤੇ ਹੁਣ ਇੱਕ ਵਾਰ ਫਿਰ ਤੋਂ ਕਹਿਣਾ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਫਰੀ ਦੇ ਵਿੱਚ ਲਗਾ ਦਾਂਗੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗ ਰਹੀ ਹੈ ਲਾਈਕ ਸ਼ੇਅਰ ਕਰ ਦੂੰ, ਤੇ ਪਸੰਦ ਆਈ ਹੈ ਵੀਡੀਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਹੁਣ ਆਪਾਂ ਇੱਕ ਤੁਹਾਡੇ ਖਾਤਰ ਬੁਲਟ ਲੈ ਕੇ ਪਹੁੰਚੇ ਹਾਂ ਜੀ। ਬੁਲਟ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਸਾਨੂੰ ਸਸਤਾ ਜਾਂ ਕੋਈ ਬੁਲਟ ਦਿਖਾਓ, ਲੈ ਕੇ ਪਹੁੰਚੇ ਆਪਾਂ ਪੰਜਾਹ ਹਜ਼ਾਰ ਦਾ ਸੈਲਫ। ਮਾਨਸਾ ਏਰੀਆ 'ਚ ਖੜ੍ਹਾ ਹੈਗਾ, ਉੱਨੀ ਸੌ ਬਿਆਸੀ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, punjab ਨੰਬਰ ਹੈ। ਪੁੱਠੇ ਗੇਅਰਾਂ ਵਾਲਾ ਬੁਲਟ ਹੈ। ਪਹਿਲਾਂ ਜਿਹੜਾ ਬੁਲਟ ਹੁੰਦਾ ਸੀਗਾ ਪੁਰਾਣੇ ਮਾਡਲ 'ਚ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿਹੋ ਜਿਹਾ ਹੁੰਦਾ ਸੀਗਾ, ਪੂਰਾ ਹੈਵੀ, ਪੂਰਾ ਵਧੀਆ ਜੀ।
ਤੇ ਹੁਣ ਵੀ ਵਧੀਆ, ਪਰ ਤੁਹਾਨੂੰ ਪਤਾ ਹੀ ਹੈ ਜੀ। ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਇਕਵੰਜਾ ਬਿਆਸੀ। ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਆਪੇ ਕਰ ਲਿਓ। ਬਾਕੀ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਵਧੀਆ ਲੱਗੀ ਆ ਜਰੂਰ ਦੱਸਿਓ, ਲਾਈਕ ਸ਼ੇਅਰ ਜਰੂਰ ਕਰ ਦਿਓ। ਬਾਕੀ ਜਲਦੀ ਮਿਲਦੇ ਆ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਮੈਨੂੰ ਕਮੈਂਟ ਲਾਜ਼ਮੀ ਕਰਿਓ।